ਹਾਂਜੀ ਸਰ, 9 ਸਤੰਬਰ ਨੂੰ ਸ਼ਹੀਦੀ ਕਾਨਫਰੰਸ ਜਿਹੜੀ ਕਾਲਾ ਸੰਘਿਆਂ ਵਿਖੇ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ, ਸੂਬਾ ਆਗੂ ਕਿਰਤੀ ਕਿਸਾਨ ਯੂਨੀਅਨ। ਅਸੀਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ 9 ਸਤੰਬਰ ਨੂੰ ਉਹ ਸ਼ਹੀਦਾਂ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਇਹਨਾਂ ਦੇ ਅੱਗੇ ਦਾ ਸਮਾਗਮ ਕਰ ਰਹੇ ਹਾਂ ਜੋਤੀ ਪੈਲੇਸ 'ਚ। ਤੇ ਕਿ ਇਹ ਸ਼ਹੀਦਾਂ ਦਾ ਸੁਪਨਾ ਸੀ ਕਿ ਜਦ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਇਹ ਵਧੀਆ ਸਮਾਜ ਨਹੀਂ ਬਣਦਾ, ਹਰ ਇੱਕ ਨੂੰ ਜੀਣ ਦਾ ਬਰੋਬਰ ਅਧਿਕਾਰ ਨਹੀਂ ਮਿਲਦਾ, ਓਨਾ ਤੱਕ ਸਾਡੇ ਸੁਪਨੇ ਅਧੂਰੇ ਰਹਿਣਗੇ। ਇਸ ਕਰਕੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ ਇਹਨਾਂ ਦੇ ਉੱਤੇ ਝੰਡਾ ਚੜ੍ਹਾ ਕੇ ਇਹ ਅਹਿਦ ਕਰਾਂਗੇ ਕਿ ਜਿੰਨੇ ਚਿਰ ਸ਼ਹੀਦਾਂ ਦੇ ਸੁਪਨੇ ਦਾ ਸਮਾਜ ਬਣ ਨਹੀਂ ਜਾਂਦਾ, ਉਦੋਂ ਤੱਕ ਲਗਾਤਾਰ ਜਦੋਜਹਿਦ ਕਰਦੇ ਰਹਾਂਗੇ, ਤਾਂ ਹੀ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ।